ਹਾਂ ਵੀਰ ਜੀ, ਅਸੀਂ ਬੀਬਲ ਦੇ ਰਹਿਣ ਵਾਲੇ ਹਾਂ। ਮੇਰਾ ਨਾਂ ਵੀਰਪਾਲ ਕੌਰ ਹੈ ਤੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ। ਪਹਿਲਾਂ ਬੱਚਿਆਂ ਤੇ ਰੰਜਿਸ਼ ਰੱਖਦੇ ਸੀਗੇ ਪੁਰਾਣੀ।
ਕੌਣ?
ਉਹ ਸਾਡੇ ਗੁਆਂਢੀ ਸੀ, ਪ੍ਰੇਮੋ ਪਕੌੜਿਆਂ ਵਾਲੀ ਇੱਕ ਇੱਕ ਜਸਵੰਤ ਸਿੰਘ ਚੂੜੀਆਂ ਵੇਚਣ ਜਾਂਦਾ ਉੱਥੇ ਮੇਲਿਆਂ ਤੇ।
ਹੂੰ।
ਉੱਥੇ ਮੇਲੇ ਤੇ ਮੇਰਾ ਬੇਟਾ ਗਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਵੀ ਸਾਡੀ ਦੁਕਾਨ ਦੇ ਅੱਗੇ ਕਿਉਂ ਰੁਕਿਆ ਹੈ? ਮੇਰਾ ਬੇਟਾ ਕਹਿੰਦਾ ਵੀ ਮੈਂ ਦੁਕਾਨ ਦੇ ਅੱਗੇ ਨਹੀਂ ਰੁਕਿਆ। ਉਹ ਰੰਜਿਸ਼ ਪੁਰਾਣੀ ਕੋਈ ਰੱਖਦੇ ਸੀਗੇ ਤੇ ਪਰ ਹੁਣ ਉਸ ਦਿਨ ਦੀ ਗੱਲ ਨਹੀਂ ਐਵੇਂ ਦੀ ਕੋਈ ਹੈਗੀ ਸੀ। ਘਰੇ ਆ ਕੇ ਤੇ ਉਹਦਾ ਮੁੰਡਾ ਆ ਕੇ ਤੇ ਮੇਰੇ ਘਰ ਦੀ ਵੀਡੀਓ ਬਣਾਉਣ ਲੱਗਾ ਸੀ। ਜਦੋਂ ਮੈਂ ਰੋਕਾ ਤੇ ਉਹਨਾਂ ਨੇ ਸਾਡੇ ਘਰ ਤੇ ਹਮਲਾ ਕਰਵਾਇਆ। ਸਾਨੂੰ ਧਮਕੀਆਂ ਦਿੰਦੇ ਸੀ, ਕਹਿੰਦੇ ਅਸੀਂ ਜਾਨੋਂ ਮਾਰ ਦੇਵਾਂਗੇ। ਮੇਰੇ ਘਰ ਵਾਲੇ ਨੂੰ ਮੇਰੇ ਘਰ ਵਾਲੇ ਨੂੰ ਹੱਥ ਜੋੜਿਆ ਤੇ ਉਹਨੇ ਸੋਨੂੰ ਪਕੌੜਿਆਂ ਵਾਲੀ ਦਾ ਮੁੰਡਾ ਸੋਨੂੰ ਹੈ, ਉਹਨੇ ਮੇ- ਉਹਦੇ ਕਾਪਾ ਮਾਰਿਆ ਉਹਦੇ ਹੱਥ ਤੇ। ਉਹਦੀ ਨੂੰਹ ਅਮਰਜੀਤ ਕੌਰ ਨੇ ਮੇਰੇ ਘਰ ਵਾਲੇ ਦੇ ਸਿਰ 'ਚ ਇੱਟ ਮਾਰੀ। ਉਹਨਾਂ ਦੋਨਾਂ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਫੱਟੜ ਕਰਤਾ। ਅਸੀਂ ਸਿਰਫ ਤਿੰਨ ਜਣੇ ਘਰ ਦੇ ਵਿੱਚ ਸੀ, ਇੱਕ ਮੇਰੀ ਬੇਟੀ, ਇੱਕ ਮੈਂ ਸੀ, ਇੱਕ ਮੇਰੇ ਹਸਬੈਂਡ ਸੀਗੇ ਤੇ ਬੱਚੇ ਮੇਰੇ ਕੋਈ ਕਰਵਾ ਨਹੀਂ ਹੈਗੇ ਸੀ। ਇਹਨਾਂ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦਾ ਸੀ ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰਵਾਇਆ, ਘਰੇ ਵੜ ਕੇ ਸਾਡੀ ਤੋੜ ਭੰਨ ਕੀਤੀ,
ਹੋਰ ਭੰਨ ਤੋੜ?
ਬਹੁਤ ਜ਼ਿਆਦਾ ਤੋੜ ਭੰਨ ਕੀਤੀ ਹੈ। ਇਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸੀ, ਪਹਿਲਾਂ ਵੀ ਦਿੱਤੀਆਂ ਸੀ। ਉਸ ਦਿਨ ਤਾਂ ਫਿਰ ਕੱਲ੍ਹ ਤਾਂ ਰਾਤ ਘਰੇ ਵੜ ਗਏ ਸੀ ਸਾਨੂੰ ਮਾਰਨ। ਸਾਨੂੰ ਰੱਬ ਨੇ ਪਤਾ ਨਹੀਂ ਕਿਵੇਂ ਬਚਾਇਆ। ਅਸੀਂ ਆਪਦੇ ਤਾਲੇ ਲਾ ਕੇ ਅੰਦਰ ਲੁੱਕ ਗਏ ਸੀਗੇ ਤਾਂ ਬਚੇ ਹਾਂ। ਮੇਰੇ ਘਰ ਵਾਲੇ ਨੂੰ ਸੱਟ ਲਾਈ, ਅਸੀਂ ਚੁੱਕ ਕੇ ਦੋ ਦੋ ਅੰਦਰ ਲੈ ਗਏ। ਸਾਡੇ ਘਰੇ ਵੜ ਕੇ ਇਹਨਾਂ ਤੋੜ ਭੰਨ ਬਹੁਤ ਕੀਤੀ, ਬਹੁਤ ਜਾਨ ਕੀਤੇ, ਬਹੁਤ ਬਕਵਾਸ ਬੋਲੀ ਇਹਨਾਂ ਨੇ ਸਾਨੂੰ ਮਾਵਾਂ ਧੀਆਂ ਨੂੰ। ਬਾਕੀ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਬਹੁਤ ਕੋਲਾਂ ਕੀਤੀਆਂ, ਫ- ਪੁਲਿਸ ਨੂੰ ਵੀ ਬਹੁ- ਬਹੁ- ਬਹੁਤ ਕੋਲਾਂ ਕੀਤੀਆਂ, ਸਰਪੰਚ ਨੂੰ ਵੀ ਕੀਤੀਆਂ, ਮੈਂਬਰਾਂ ਸਰਪੰਚਾਂ ਨੂੰ ਕੋਲਾਂ ਕਰਦੇ ਰਹੇ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕੀ ਮੰਗ ਹੈ ਤੁਹਾਡੀ? ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਇਨਸਾਫ਼ ਮਿਲਣਾ ਚਾਹੀਦਾ?
ਮੇਰੇ ਬੰਦੇ ਨੂੰ ਇਹਨਾਂ ਜ- ਜਾਨੋਂ ਮਾਰ ਕੇ ਸੱਟ ਦਿੱਤਾ ਸੀ, ਅਸੀਂ ਚੁੱਕ ਕੇ ਲਿਆਏ ਹਾਂ। ਉਹ ਵੀ ਸਾਡੇ ਪਿੰਡ ਦੇ ਨੇ, ਕਿਸੇ ਨੇ ਹੈਲਪ ਨਹੀਂ ਕੀਤੀ। ਬਾਹਰ ਦੇ ਬੰਦੇ ਨੇ ਸਾਨੂੰ ਚੱਕ ਕੇ ਹਸਪੀਟਲ ਛੱਡ ਕੇ ਗਿਆ। ਜੇ ਅਸੀਂ ferozepur ਲੈ ਕੇ ਗਏ ਹਸਪਤਾਲ ਦਾਖਲ ਕਰਨ, ਉੱਥੇ ਸਾਨੂੰ ਅੱਗੋਂ ਮੁੰਡੇ ਪੈ ਗਏ, ਸਾਨੂੰ ਗੁੰਡੇ ਇਹਨਾਂ ਨੇ ਪਵਾ ਤੇ ਉੱਥੇ ਸਾਨੂੰ ਵੜਨ ਨਹੀਂ ਦਿੱਤਾ ferozepur ਹਸਪੀਟਲ 'ਚ। ਫਿਰ ਅਸੀਂ ਉੱਥੋਂ ਵਾਪਸ ਲਿਆ ਕੇ ਫਿਰ ਅਸੀਂ ਮਮਦੋਟ ਦਾਖਲ ਕੀਤਾ ਜੀ। ਉਹਨਾਂ ਨੂੰ ਦਾਖਲ ਨਹੀਂ ਕਰਨ ਦਿੰਦੇ ਜੀ। ਕਾਰਵਾਈ ਕਰੋ ਜੀ, ਕਾਰਵਾਈ ਜਿੰਨੀ ਵੀ ਹੋ ਸਕਦੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਹੋਵੇ।
ਮੈਂ ਵੀ ਵਾਲੇ ਦੇ ਰਹਿਣ ਵਾਲੇ ਆ ਜੀ।
ਜਿਹੜਾ ਹਮਲਾ ਹੋਇਆ, ਕੀ ਰੌਲਾ?
ਇਹ ਰੌਲਾ ਸੀ, ਪੁਰਾਣੀ ਰੰਜਿਸ਼ ਤੇ ਹੈਗੀ ਸੀ ਕਿ ਮੁੰਡੇ ਗਏ ਸੀਗੇ ਆਪਣੇ ਕਿ ਮੇਲੇ ਤੇ।
ਹਾਂ।
ਇਹ ਮੇਲੇ ਕਿਤੇ ਵੇਖ ਲਿਆ ਤੇ ਹੈਗਾ ਲੰਘ ਕੇ ਵੀ ਤੁਹਾਨੂੰ ਫਲਾਨੇ ਪਾਸੇ ਦੁਕਾਨ ਲੱਗੀ ਗਈ ਹੈ।
ਹਾਂ ਹਾਂ।
ਠੀਕ ਹੈ, ਇਹ ਅਗਾਂਹ ਟੱਪ ਗਏ ਨੇ ਤੇ ਇਹਨੇ ਮਗਰੋਂ ਫੋਨ ਤੇ ਕੀਤਾ ਉਹਦੇ ਭਤੀਜਾ ਨੂੰ, ਠੀਕ ਹੈ, ਵੀ ਆ ਬੰਦੇ ਮੇਰੀ ਵੀਡੀਓ ਬਣਾਉਂਦੇ ਫਿਰਦੇ ਨੇ। ਇੱਥੋਂ ਆ ਕੇ ਇਹ ਗਲ ਪਏ ਨੇ। ਇੱਥੇ ਵਾਹਵਾ ਚਿਰ ਹੋ ਗਏ ਵੀ ਮੇਰੇ ਮੁੰਡੇ ਤੋਂ ਚੁੱਪ ਕਰਕੇ ਘਰੇ ਆ ਗਏ ਨੇ, ਆ ਕੇ ਘਰੇ ਗੱਲ ਕੀਤੀ ਹੈ। ਘਰ ਇੱਥੇ ਗਲੀ ਰੋਕੀ ਰੱਖੀ ਇਹਨਾਂ ਨੇ ਬੜਾ ਚਿਰ। ਠੀਕ ਹੈ, ਹੁਣ ਪਾਸੇ ਸੱਟਾਂ ਬੜੀਆਂ ਵੱਜੀਆਂ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਹੈਗਾ।
ਮੇਰੇ ਸੱਟਾਂ? ਹਾਂ। ਠੀਕ ਹੈ, ਮਤਲਬ ਕੁੱਟਮਾਰ ਤੁਹਾਡੇ ਤੇ ਹਮਲਾ ਕੀਤਾ ਹੈ?
ਹਾਂ। ਕੋਟ ਹਮਲਾ ਕੀਤਾ ਜੀ, ਮੈਂ ਤਾਂ ਹੱਥ ਜੋੜਦਾ ਰਿਹਾ ਤੇ ਕਾਪਾ ਮਾਰਿਆ ਕਿ ਬਾਂਹ ਤੇ ਵੱਜਾ ਤਾਂ ਸਿਰ ਤੋਂ ਦੀ ਬੁੜੀ ਨੇ ਇੱਟ ਵਗਾਈ।
ਇਹ ਅ, ਤੇਰਾਂ ਅਗਸਤ ਦੀ ਗੱਲ ਹੈ। ਉੱਥੇ ਇੱਕ ਹੈਗਾ ਦੋ ਪਾਰਟੀਆਂ, ਇੱਕ ਤਾਂ ਹੈਗਾ ਹਰਭਜਨ ਸਿੰਘ ਜਿਨ੍ਹਾਂ ਦੇ ਸੱਟਾਂ ਵੱਜੀਆਂ, ਦੂਸਰੇ ਪਾਸੇ ਤੋਂ ਪ੍ਰੇਮੋ ਬਾਈ ਲੇਡੀ ਹੈ, ਉਹਨਾਂ ਦੀ ਦੁਕਾਨ ਆ, ਪਕੌੜੇ ਪਕੌੜੇ ਬਣਾਉਂਦੇ। ਉਹ ਅਮ, ਅਕਸਰ ਉੱਥੇ ਉਹ ਉਹਨਾਂ ਦੇ ਘਰ ਆਹਮੋ ਸਾਹਮਣੇ ਆ, ਬੰਦੇ ਆ ਕੇ ਖੜ੍ਹ ਖੁੜ ਜਾਂਦੇ। ਕੋਈ ਇਹ ਜਿਹੜਾ ਅ, ਹਰਭਜਨ ਸਿੰਘ ਹਰੀ ਇਤਰਾਜ਼ ਕਰਦੇ ਸੀ ਵੀ ਇੱਥੇ ਐਵੇਂ ਮੰਡੀਰ ਨਾ ਖਿਲਾਰਿਆ ਕਰੋ। ਇਸੇ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਪ੍ਰੇਮੋ ਬਾਈ ਨੇ ਆਪਦੇ ਕਾਫੀ ਘਰ ਦੇ ਜੀਆਂ ਨੂੰ ਨਾਲ ਲੈ ਕੇ ਉਹਨਾਂ ਤੇ ਹਮਲਾ ਕਰਤਾ, ਜਿਹਦੇ ਵਿੱਚ ਹਰਭਜਨ ਸਿੰਘ ਪਾਰਟੀ ਦੇ ਸੱਟਾਂ ਵੀ ਵੱਜੀਆਂ। ਉਹਨਾਂ ਦੇ ਘਰੇ ਵੜ ਕੇ ਤੇ ਭੰਨਤੋੜ ਕਾਫੀ ਕੀਤੀ। ਅਸੀਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅ, ਇਹਨਾਂ ਦੇ ਖਿਲਾਫ ਦਰਜ ਕੀਤਾ। ਇਹ ਅਸੀਂ ਜਗਤਾਰ ਸਿੰਘ ਜਿਹੜੇ ਸਾਡੀ ਇਨਵੈਸਟੀਗੇਸ਼ਨ ਕਰ ਰਹੇ
ਤੇ ਕਿੰਨਿਆਂ ਤੇ ਸਾਰੇ ਆਰੋਪੀਆਂ ਦੇ ਨਾਮ?
ਆ। ਬਾਈ ਨੇਮ ਦੇ ਵਿੱਚ ਅੱਠ ਆਰੋਪੀ ਨੇ।
ਅੱਠ ਬਾਈ।
ਹਾਂ, ਕੁੱਲ ਅੱਠ ਇਹਨਾਂ ਦੇ ਵਿੱਚ ਲੇਡੀਜ਼ ਨੇ।
ਅਣਪਛਾਤੇ ਵੀ?
ਹਾਂ, ਕੁਛ ਤਿੰਨ ਚਾਰ ਅਣਪਛਾਤੇ ਵੀ ਲਿਖਾਏ ਉਹਨਾਂ ਨੇ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਗ੍ਰਿਫਤਾਰੀ?
ਨਹੀਂ, ਅਜੇ ਤੱਕ ਫਿਲਹਾਲ ਕਿਸੇ ਦੀ ਗ੍ਰਿਫਤਾਰੀ ਨਹੀਂ।
ਜਲਦੀ ਚਾਹੀਦੀ?
ਬਿਲਕੁਲ।
ਲੜਾਈ ਸਾਰੀ ਜਸਵੰਤ ਦੀ ਲੜਾਈ ਸੀ। ਮੈਂ ਤਾਂ ਐਵੇਂ ਮਨਦੋਸ਼ੀ ਹਾਂ, ਮੈਂ ਤਾਂ ਮਨਦੋਸ਼ੀ ਵਿੱਚ ਮਾਰੀ ਗਈ। ਮੈਂ ਗੁਆਂਢ ਮੱਥਾ ਹੈਗਾ ਸੀ, ਮੈਂ ਸਿੱਧੀ ਟਿੰਗੀ ਆਖ ਬੈਠੀ ਹਾਂ ਵੀ ਚੱਲ ਕੋਈ ਡਰ ਨਹੀਂ, ਬੱਚੇ ਨੇ, ਬੱਚਿਆਂ ਨੂੰ ਆਪਾਂ ਸਮਝਾਵਾਂਗੇ। ਔਰ ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਵੈਰ ਨਹੀਂ ਸੀ। ਜਸਵੰਤ ਦੀ ਲੜਾਈ ਵਿੱਚ ਸਿਰਫ ਮੈਂ ਮਨਦੋਸ਼ੀ ਮਰੀਜੀ ਹਾਂ।